ਮੁਰਦਾਬਾਦ, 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 ਮੁਰਦਾਬਾਦ। ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੂਰੇ ਤਰੀਕੇ ਨਾਲ ਢੰਗ ਨਾਲ ਕਰਕੇ ਬੱਚਿਆਂ ਨੂੰ ਕਿਹਾ ਗਿਆ ਆ, ਦੇਖੋ, ਆ ਤੁਹਾਡੇ ਪਿਓ ਨੂੰ ਮਾਰ ਰਹੇ ਆ, ਇਹ ਜਾ ਕੇ ਮੋਦੀ ਨੂੰ ਦੱਸਣਾ। ਇਹ ਘਿਨਾਉਣੀ ਘਟਨਾ ਇਹ ਦਰਸਾ
ਨਮਸਤੇ ਜੀ, ਨਮਸਤੇ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਸੱਜਣੋ।
ਭਾਜੀ, ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ, ਕੀ ਕਾਰਨ ਬਣੇ ਨੇ ਅੱਜ ਕੈਂਡਲ ਮਾਰਚ ਕੱਢਣ?
ਅੱਜ ਅਸੀਂ ਫਿਰੋਜ਼ਪੁਰ ਸ਼ਹਿਰ ਦੀਆਂ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਜਾਂ ਕੋਈ ਕੋਈ ਵੀ ਐਨਜੀਓ ਚਲਾ ਰਹੇ ਨੇ, ਅਸੀਂ ਸਾਰੀਆਂ ਇਸ ਪਾਰਕ ਵਿੱਚ ਦਾ ਸੱਦਾ ਦਿੱਤਾ ਸੀ ਇਕੱਠੇ ਹੋਣ ਵਾਸਤੇ, ਕੈਂਡਲ ਮਾਰਚ ਕੱਢਣ ਵਾਸਤੇ। ਤੇ ਸਾਰੀਆਂ ਜਿੰਨੀਆਂ ਵੀ ਸ਼ਖਸੀਅਤਾਂ ਖੜੀਆਂ ਨੇ, ਕਿਸੇ ਨਾ ਕਿਸੇ ਐਨਜੀਓ ਨਾਲ, ਕਿਸੇ ਧਾਰਮਿਕ ਸੰਸਥਾ ਨਾਲ ਲਿੰਕ ਰੱਖਦੀਆਂ ਨੇ। ਔਰ ਤੁਹਾਨੂੰ ਪਤਾ ਹੀ ਹੋਏਗਾ, ਦੋ ਤਿੰਨ ਦਿਨ ਪਹਿਲਾਂ ਜੋ ਵੀ ਪਾਕਿਸਤਾਨ ਨੇ ਪਾਕਿਸਤਾਨ ਨੇ ਗੰਦੀ ਹਰਕਤ ਕੀਤੀ ਹੈ ਕਿ ਨਾ ਪੁੱਛ-ਪੁੱਛ ਕੇ ਮਾਰੇ ਆ, ਟਾਰਗੇਟ ਕੀਤਾ ਗਿਆ ਹਿੰਦੂਆਂ ਨੂੰ, ਜੋ ਕਿ ਬਹੁਤ ਸ਼ਰਮਨਾਕ ਗੱਲ ਹੈ, ਗਿੱਦੜਾਂ ਵਾਲੀ ਗੱਲ ਹੈ। ਮਤਲਬ ਸਾਡਾ ਇਹ ਮਨ ਪਸੀਜ ਚੁੱਕਾ ਹੈ ਇਹ ਗੱਲ ਨੂੰ ਸੁਣ ਕੇ ਵੀ ਜਿਹੜਾ ਕਿ ਤੁਸੀਂ ਹਿੰਦੂ ਹੋ, ਮਾਰੋ ਗੋਲੀ, ਮੁਸਲਮਾਨ ਨੂੰ ਛੱਡਤਾ, ਨਿਹੱਥੇ ਲੋਕਾਂ ਤੇ ਵਾਰ ਕੀਤਾ ਇਹਨਾਂ ਨੇ। ਇਸ ਰੋਸ 'ਤੇ ਅਸੀਂ ਕੈਂਡਲ ਮਾਰਚ ਕੱਢ ਰਹੇ ਹਾਂ। ਅਸੀਂ ਸਰਕਾਰ ਨੂੰ ਜਤਾਉਣਾ ਚਾਹੁੰਦੇ ਵੀ ਸਾਰੀ ਹਿੰਦੁਸਤਾਨ ਦੀ ਜਨਤਾ, ਇੱਕ ਸੌ ਚਾਲੀ ਕਰੋੜ ਜਨਤਾ ਸਰਕਾਰ ਦੇ ਨਾਲ ਹੈ। ਜੋ ਵੀ ਤੁਸੀਂ ਐਕਸ਼ਨ ਲਓ ਉਹਨਾਂ ਨੂੰ, ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਸਾਡੇ ਤੇ ਅਤਿਆਚਾਰ ਕੀਤਾ, ਅਸੀਂ ਕਹਿੰਦੇ ਹਾਂ ਵੀ ਪਾਕਿਸਤਾਨ ਤੇ ਵੀ ਕੀਤਾ ਜਾਵੇ। ਪਾਕਿਸਤਾਨ ਦਾ ਦੁਨੀਆ ਦੇ ਨਕਸ਼ੇ ਤੋਂ ਖਤਮ ਕਰਨਾ ਚਾਹੀਦਾ ਪਾਕਿਸਤਾਨ ਨੂੰ।
ਫਿਰ ਕੰਮਕਾਰ ਇੱਥੇ ਬਾਰਡਰ ਬੰਦ ਕੀਤੇ ਗਏ ਨੇ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਬਾਰਡਰ ਸਰ ਬੰਦ ਹੋਣੇ ਸੀ, ਮਜਬੂਰੀ ਹੈ ਜੀ ਸਰਕਾਰ ਦੀ, ਕਿਉਂਕਿ ਉੱਥੋਂ ਬਾਰਡਰ ਤੋਂ ਤਾਂ ਪਹਿਲਾਂ ਹੀ ਆਪਾਂ ਬਾਰਡਰ ਸਟੇਟ ਆ, ਪੰਜਾਬ 'ਚ ਪਹਿਲਾਂ ਵੀ ਇੰਨਾ ਨਸ਼ਾ, ਇੰਨੇ ਡਰੋਨ ਆ ਰਹੇ ਨੇ ਤੇ ਇਹ ਹਲਚਲ ਵੇਖਦੇ ਆ ਉਹਨਾਂ ਨੇ ਹੋਰ ਥੋੜ੍ਹੀ ਜਿਹੀ ਆਪਣੀ ਸਿਕਿਉਰਿਟੀ ਟਾਈਟ ਕਰਤੀ।
ਪੰਜਾਬ ਦੇ ਬਾਰਡਰ ਬੰਦ ਕੀਤੇ ਗਏ ਨੇ ਔਰ ਗੁਜਰਾਤ ਦੇ ਬਾਰਡਰ ਅਜੇ ਵੀ ਚੱਲਦੇ ਪਏ ਨੇ, ਉਹਦੇ ਤੇ ਕੀ ਕਹਿੰਦੇ?
ਸਰਕਾਰ ਉਹਦੇ ਬਾਰੇ ਵਿਚਾਰ ਕਰ ਰਹੀ ਹੈ। ਸਰਕਾਰ ਨੂੰ ਵੀ ਪਤਾ ਹੈ ਇਸ ਚੀਜ਼ ਦਾ, ਹਰ ਚੀਜ਼ ਪੁਆਇੰਟ ਸਰਕਾਰ ਦੇਖ ਰਹੀ ਹੈ ਵੀ ਗੁਜਰਾਤ ਦੇ ਬਾਰਡਰ ਕਿਉਂ ਖੁੱਲ੍ਹੇ ਨੇ, ਪੰਜਾਬ ਦੇ ਕਿਉਂ ਬੰਦ ਕੀਤੇ ਨੇ। ਹੋ ਸਕਦਾ ਵੀ ਆਪਾਂ ਇਸ ਰੇਂਜ 'ਚ ਆਣੇ ਪਏ ਆ, ਕੀ ਉਹਨਾਂ ਦੀ ਇਨਪੁਟ ਹੈ, ਇਹ ਸਰਕਾਰ ਹੀ ਦੇਖ ਸਕਦੀ ਹੈ ਜੀ, ਇਹ ਤਾਂ ਉਹੀ ਦੱਸ ਸਕਦੇ ਨੇ ਕੀ ਹੈ।
ਸਾਡੇ ਭੈਣ ਭਰਾ ਉੱਥੇ ਘੁੰਮਣ ਫਿਰਨ ਲਈ ਜਾਂਦੇ ਆ। ਹੁਣ ਭੋਲੇ ਸ਼ੰਕਰ ਦੀ ਯਾਤਰਾ ਸ਼ੁਰੂ ਹੋਣ ਵਾਲੀ ਹੈ, ਕਿਉਂਕਿ ਉੱਥੇ ਭੋਲੇ ਸ਼ੰਕਰ ਜੀ ਬਿਰਾਜਮਾਨ ਹੁੰਦੇ ਆ ਇਹਨਾਂ ਦਿਨਾਂ ਵਿੱਚ। ਉੱਥੇ ਵੀ ਸਾਡੀ ਸਾਡੇ ਭੈਣ ਭਰਾ ਜਾਂਦੇ ਨੇ। ਉੱਥੇ ਨਾ ਪੁੱਛ ਕੇ ਤੁਸੀਂ ਕਿਹੜੀ ਜਾਤੀ ਨਾਲ ਸੰਬੰਧਿਤ ਰੱਖਦੇ ਹੋ, ਉਹਨਾਂ ਨੂੰ ਜਾਤੀ ਪਾਤੀ ਦਾ ਬਣਾ ਕੇ ਵਾ- ਵਿਵਾਦ ਬਣਾ ਕੇ ਉਹਨਾਂ ਤੇ ਹਮਲਾ ਕਰਨਾ, ਗੋਲੀਆਂ ਮਾਰ ਦੇਣੀਆਂ, ਜਾਨੋਂ ਮਾਰ ਦੇਣਾ। ਸਾਡੇ ਵਿੱਚ ਇੱਕ ਜਾਤ ਪਾਤ ਦਾ ਵੀ ਫੁੱਟ ਪੈਂਦੀ ਹੈ, ਕਿਉਂਕਿ ਅਸੀਂ ਚਾਹੇ ਸਿੱਖ ਧਰਮ ਨਾਲ ਸੰਬੰਧਿਤ ਹਾਂ, ਚਾਹੇ ਹਿੰਦੂ ਧਰਮ ਨਾਲ ਸੰਬੰਧਿਤ ਹਾਂ, ਚਾਹੇ ਕ੍ਰਿਸਚਨ ਸੰਬੰਧਿਤ ਨਾਲ ਸੰਬੰਧਿਤ ਹਾਂ, ਏਸੀਬੀਸੀ, ਇਹ ਅਸੀਂ ਸਾਰੇ ਭੈਣ ਭਰਾ, ਅਸੀਂ ਰਲ ਕੇ ਚੱਲਣ ਵਾਲੇ ਹਾਂ। ਹਰ ਕਿਸੇ ਦੁੱਖ ਸੁੱਖ ਵਿੱਚ ਜਾਂਦੇ ਹਾਂ। ਉੱਥੇ ਜੋ ਵੀ ਇਹ ਕੁਝ ਹੋਇਆ, ਨਿਹੱਥੇ ਲੋਕਾਂ ਨੇ ਗੋਲੀਆਂ ਚਲਾ ਕੇ ਜਾਨੋਂ ਮਾਰ ਦਿੱਤਾ ਗਿਆ, ਉਸ ਨੂੰ ਇਹ ਅਸੀਂ ਸਨਾਤਨੀ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਉਸ ਦੇ ਲਈ ਸਾਨੂੰ ਜੋ ਵੀ ਕੁਝ ਸੰਘਰਸ਼ ਕਰਨਾ ਪਿਆ, ਇਹ ਸੰਘਰਸ਼ ਕਰਨ ਤੋਂ ਪਿੱਛੇ ਨਹੀਂ ਹਟਾਂਗੇ। ਜੋ ਵੀ ਹੜਤਾਲ ਕਰਨੀ ਪਈ, ਧਰਨਾ ਦੇਣਾ ਪਿਆ, ਇੰਡੀਆ ਲੈਵਲ ਬੰਦ ਕਰਨਾ ਪਿਆ, ਅਸੀਂ ਬੰਦ ਕਰਨ ਤੋਂ ਪਿੱਛੇ ਨਹੀਂ ਹਟਾਂਗਾ। ਮੈਂ ਮੋਦੀ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਮੋਦੀ ਸਰਕਾਰ, ਤੁਸੀਂ ਬੜੇ ਵਧੀਆ ਸਿਆਣੇ ਲੀਡਰ ਹੋ, ਸਾਡੀ ਇਹ ਬੇਨਤੀ ਨੂੰ ਸਵੀਕਾਰ ਕਰੋ। ਜਿਹੜੇ ਸਾਡੇ ਨਿਹੱਥੇ ਲੋਕਾਂ ਦੇ ਇਹ ਗੋਲੀ ਚਲਾਈ ਗਈ ਹੈ, ਜਾਨੋਂ ਮਾਰਿਆ ਗਿਆ, ਉਹਨਾਂ ਨੂੰ ਫੌਰੀ ਤੌਰ ਤੇ ਅਰੈਸਟ ਕਰਕੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਮੈਂ ਤਾਂ ਸਜ਼ਾ ਇਹ ਕਹਾਂਗਾ, ਚੌਂਕ ਦੇ ਵਿੱਚ ਹੀ ਉੱਥੇ ਖਿਲਾਰ ਕੇ ਉਹਨਾਂ ਨੂੰ ਗੋਲੀ ਮਾਰੀ ਜਾਵੇ ਜਾਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜਿੰਨਾ ਚਿਰ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ, ਅਸੀਂ ਹਿੰਦੁਸਤਾਨ ਦੇ ਲੋਕ ਅਸੀਂ ਉਹਨਾਂ ਦੇ ਟਿਕ ਕੇ ਨਹੀਂ ਬੈਠਾਂਗੇ। ਇਸ ਦੇ ਲਈ ਸਾਨੂੰ ਅੱਜ ਤਾਂ ਅਸੀਂ ਛੋਟਾ ਇੱਕ ਕੈਂਡਲ ਮਾਰਚ ਕੱਢ ਰਹੇ ਹਾਂ। ਇਸ ਤੋਂ ਬਾਅਦ ਸਾਨੂੰ ਜੋ ਵੀ ਤਿੱਖਾ ਸੰਘਰਸ਼ ਕਰਨਾ ਪਿਆ, ਅਸੀਂ ਤਿੱਖੇ ਸੰਘਰਸ਼ ਕਰਨ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ। ਹਰ ਜਥੇਬੰਦੀ ਨੂੰ ਹਰ ਮਤਲਬ ਕਿ।